1984 ਗੱਲ 4 ਜੂਨ ਦੀ, ਚੱਲੀ ਪਰਕਰਮਾ ਚ ਨਦੀ ਖੂਨ ਦੀ। ਮੌਤ ਵਾਲੀ ਘਾਟ ਨਿਰਦੋਸ਼ ਤਾਰ ਤੇ, ਜ਼ਾਲਮਾਂ ਨੇ ਬਾਲਕ ਮਾਸੂਮ ਮਾਰਤੇ। ਮੌਤ ਵਾਲੀ ਘਾਟ ਨਿਰਦੋਸ਼ ਤਾਰ ਤੇ, ਜ਼ਾਲਮਾਂ ਨੇ ਬਾਲਕ ਮਾਸੂਮ ਮਾਰਤੇ। ਨਾਨਕ ਨਿਵਾਸ ਤੇ ਸਰਾਂ ਸਮੁੰਦਰੀ, ਲਾਇਬ੍ਰੇਰੀ ਸਾਰੀ ਬਾਂਦਰਾਂ ਬਲੂੰਦਰੀ। ਨਾਨਕ ਨਿਵਾਸ ਤੇ ਸਰਾਂ ਸਮੁੰਦਰੀ, ਲਾਇਬ੍ਰੇਰੀ ਸਾਰੀ ਬਾਂਦਰਾਂ ਬਲੂੰਦਰੀ। ਸਰਾਂ ਰਾਮਦਾਸ ਤੇ ਲੰਗਰ ਸਾੜ ਤੇ, ਜ਼ਾਲਮਾਂ ਨੇ ਬਾਲਕ ਮਾਸੂਮ ਮਾਰਤੇ। ਜ਼ਾਲਮਾਂ ਨੇ ਬਾਲਕ ਮਾਸੂਮ ਮਾਰਤੇ। ਪਾਣੀ ਵਾਲੀ ਟੈਂਕੀ ਤੇ ਬੁਰਜ ਭੰਨ ਤੇ, ਆਏ ਸ਼ਰਧਾਲੂ ਥਾਂ ਥਾਈਂ ਬੰਨ੍ਹ ਤੇ। ਪਾਣੀ ਵਾਲੀ ਟੈਂਕੀ ਤੇ ਬੁਰਜ ਭੰਨ ਤੇ, ਆਏ ਸ਼ਰਧਾਲੂ ਥਾਂ ਥਾਈਂ ਬੰਨ੍ਹ ਤੇ। ਫੇਰ ਉਹਨਾਂ ਟੈਂਕ ਸੀ ਅੰਦਰ ਵਾੜ ਤੇ, ਜ਼ਾਲਮਾਂ ਨੇ ਬਾਲਕ ਮਾਸੂਮ ਮਾਰਤੇ। ਜ਼ਾਲਮਾਂ ਨੇ ਬਾਲਕ ਮਾਸੂਮ ਮਾਰਤੇ। ਦਿਨ ਰਾਤੀਂ ਛੱਡਦੇ ਸੀ ਬੰਬ ਕਹਿਰ ਦੇ, ਵੇਖ ਵੇਖ ਦੰਦ ਜੁੜ ਗਏ ਸੀ ਸ਼ਹਿਰ ਦੇ। ਦਿਨ ਰਾਤੀਂ ਛੱਡਦੇ ਸੀ ਬੰਬ ਕਹਿਰ ਦੇ, ਵੇਖ ਵੇਖ ਦੰਦ ਜੁੜ ਗਏ ਸੀ ਸ਼ਹਿਰ ਦੇ। ਪਰ ਕਰਮਾਂ ਦੇ ਵਿੱਚ ਸੀ ਕਮਾਂਡੋ ਤਾਰ ਤੇ, ਜ਼ਾਲਮਾਂ ਨੇ ਬਾਲਕ ਮਾਸੂਮ ਮਾਰਤੇ। ਜ਼ਾਲਮਾਂ ਨੇ ਬਾਲਕ ਮਾਸੂਮ ਮਾਰਤੇ। ਜ਼ਾਲਮਾਂ ਨੇ ਬਾਲਕ ਮਾਸੂਮ ਮਾਰਤੇ।